ਵਿੱਚ ਪਤੀ ਤੋਂ ਨਾਰਾਜ਼ ਪਤਨੀ ਨੇ ਗੁੱਸੇ ਵਿੱਚ ਘਰ ਨੂੰ ਲਗਾਈ ਅੱਗ। ਘਰ ਵਿੱਚ ਮੌਜੂਦ ਬਜ਼ੁਰਗ ਵਿਅਕਤੀ ਦੀ ਸਥਾਨਕ ਲੋਕਾਂ ਨੇ ਬਚਾਈ ਜਾਨ। ਘਰ ਦੇ ਵਿੱਚ ਪਏ ਡੀਜ਼ਲ ਦੇ ਡਰਮ ਨੂੰ ਲੱਗੀ ਅੱਗ। ਗੈਸ ਸਿਲੰਡਰ ਫਟਣ ਤੋਂ ਰਿਹਾ ਬਚਾਅ। ਸਥਾਨਕ ਲੋਕਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀਆਂ ਗ- ਦੋ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਬਠਿੰਡਾ ਦੇ ਜਨਤਾ ਨਗਰ ਗਲੀ ਨੰਬਰ ਛੇ ਦੇ ਵਿੱਚ ਇੱਕ ਘਰ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਦੱਸਿਆ ਜਾ ਰਿਹਾ ਕਿ ਮਹਿਲਾ ਤੋਂ ਗੁੱਸੇ ਆਏ ਉਸਦੇ ਪਤੀ ਨੇ ਜਿਹੜਾ ਘਰ ਨੂੰ ਅੱਗ ਲਗਾ ਦਿੱਤੀ ਗਈ ਸੀ। ਉਸ ਦੇ ਵਿੱਚ ਜੇ ਗੱਲ ਕਰੀਏ ਤਾਂ ਛੋਟੇ-ਛੋਟੇ ਬੱਚੇ ਹੁਣ ਸੜਕਾਂ ਤੇ ਮਜਬੂਰ ਰਹਿਣ ਨੂੰ ਹੋ ਰਹੇ ਨੇ ਅਤੇ ਮਾਂ ਵੀ ਰੋਂਦੀ ਵਿਕਲਾਂਦੀ ਹੋਈ ਨਜ਼ਰ ਆ ਰਹੀ ਹੈ। ਹੋਰ ਇਸ ਮਾਮਲੇ ਨੂੰ ਲੈ ਕੇ ਫਾਇਰ ਬ੍ਰਿਗੇਡ ਅਧਿਕਾਰੀਆਂ ਦਾ ਕੀ ਕਹਿਣਾ, ਇੱਕ ਵਾਰ ਤੁਸੀਂ ਵੀ ਸੁਣੋ। ਬਠਿੰਡਾ ਤੋਂ ਸੋਨੂ ਟੁਟੇਜਾ ਦੀ ਰਿਪੋਰਟ।
ਕਰ ਪਾਏ ਇੱਥੇ ਮੇਰੇ।
ਅੱਛਾ ਜੀ, ਇੱਥੇ ਅ, ਕੀ ਘਟਨਾ ਕੀ ਹੋਈ ਹੈ ਔਰ ਇਹ ਤੁਹਾਡਾ ਮਕਾਨ ਸੀ?
ਕਰਨੇ ਕਿਰਾਏਦਾਰ ਬੈਠੇ ਨੇ, ਪਤਾ ਨੀ ਲੜਾਈ ਹੋਈ।
ਜੀ, ਫਿਰ?
ਫਿਰ ਮੈਂ ਤਾਂ ਹੁਣ ਪਤਾ ਲੱਗਾ ਆ ਗਿਆ ਮੈਂ।
ਅੱਛਾ, ਕਿੰਨੇ ਕੁ ਵਜੇ ਫੋਨ ਮਿਲਿਆ ਤੁਹਾਨੂੰ ਆਇਆ?
ਮੈਨੂੰ ਦਸ ਮਿੰਟ ਪਹਿਲਾਂ ਫੋਨ ਮਿਲਿਆ ਜੀ।
ਅੱਛਾ, ਤੇ ਇੱਥੇ ਜਿਹੜੇ ਆਹ ਡਰਮ ਪਏ ਵੇ ਸੀਗੇ, ਇਹ ਕਾਹਦੇ ਡਰਮ ਸੀਗੇ?
ਇਹ ਖਾਲੀ ਡਰਮ ਆ ਜੀ।
ਇਹ ਕਹਿੰਦੇ ਵੀ ਡੀਜ਼ਲ ਦੇ ਭਰੇ ਹੋਏ ਆ ਡਰਮ ਜੇ।
ਕੋਈ ਕਹਿੰਦੇ ਖਾਲੀ ਡੀਜ਼ਲ, ਖਾ- ਖਾਲੀ ਡਰਮ ਹੈ।
ਆ ਖਾਲੀ ਡਰਮਾਂ ਨੂੰ ਅੱਗ ਤਾਂ ਲੱਗਦੀ ਨਹੀਂ ਗੀ, ਇਹ ਤਾਂ ਭਰੇ ਹੋਏ ਸੀ ਤਾਂ ਬੜੀ ਮੁਸ਼ਕਿਲ ਨਾਲ ਦੋ ਗੱਡੀਆਂ ਨਾਲ ਅੱਗ ਬੁਝੀ ਹੈ।
ਖਾਲੀ ਡਰਮ ਆ ਜੀ, ਖਾਲੀ ਡਰਮ, ਖਾਲੀ ਡਰਮ ਆ ਜੀ, ਖਾਲੀ ਡਰਮ,
ਤੇ ਇਹ ਡਰਮ ਕਾਹਦੇ ਭਰੇ ਹੋਏ ਸੀਗੇ? ਉਹ ਕਾਹਦੇ ਵਾਸਤੇ ਕਾ- ਕਾਹਦੇ ਵਾਸਤੇ ਰੱਖਦੇ ਸੀ ਡਰਮ ਖਾਲੀ?
ਖਾਲੀ ਡਰਮ, ਖਾਲੀ ਡਰਮ ਆ ਜੀ, ਖਾਲੀ। ਇਹ ਖਾਲੀ ਡਰਮ ਵੈਸੇ ਰੱਖੇ ਸੀਗੇ। ਖਾਲੀ ਡਰਮ ਹੈ, ਕੋਈ ਡੀਜ਼ਲ ਨਹੀਂ, ਖਾਲੀ ਡਰਮ ਸੀ।
ਡੀਜ਼ਲ ਦੇ ਨਹੀਂ ਸੀਗੇ? ਡੀਜ਼ਲ ਦੇ ਨਹੀਂ ਸੀ? ਤੇ ਹੁਣ ਫਿਰ ਇਹ ਜਿਹੜੀ ਅੱਗ ਲੱਗੀ ਸੀਗੀ, ਇਹਨਾਂ ਦੇ ਕਹਿਣ ਦੇ ਮੁਤਾਬਕ ਤਾਂ ਡੀਜ਼ਲ ਦੇ ਭਰੇ ਹੋਏ ਦੱਸ ਰਹੇ ਕਿ ਜਿਹਨੂੰ ਅੱਗ ਲਾਈ ਹੈ।
ਨਾ ਡੀਜ਼ਲ ਇਹਨੇ ਆਪ ਅੱਗ ਲਾਈ ਇਹਨਾਂ ਨੇ।
ਆਪ ਅੱਗ ਲਾਈ ਹੈ, ਕਾਹਨੂੰ ਅੱਗ ਲਾਈ, ਕਿਸ ਚੀਜ਼ ਨੂੰ?
ਕੀ ਪਤਾ ਕਿਉਂ ਸਾਨੂੰ ਐਸਾ ਕਾਹਦੀ ਅੱਗ ਲਾਈ ਹੈ।
ਨਹੀਂ, ਅਸੀਂ ਦੇਖਿਆ, ਇੱਥੇ ਸ਼ਾਟ ਮਾਰਿਆ, ਇੱਥੇ ਡੀਜ਼ਲ ਦੇ ਭਰੇ ਹੋਏ ਡਰਮ ਸੀਗੇ।
ਡੀਜ਼ਲ ਖਾਲੀ ਡਰਮ ਹੈ ਜੀ, ਕੋਈ ਕਹਿੰਦਾ ਡਰਮ ਭਰੇ ਖਾਲੀ ਡਰਮ ਹੈ।
ਉਹ ਵੈਸੇ ਡੀਜ਼ਲ ਦੇ ਕਾਹਦੇ ਵਾਸਤੇ ਰੱਖਦੇ ਸੀਗੇ ਇੱਥੇ?
ਇਹ ਖਾਲੀ ਡੀਜ਼ਲ ਦੇ ਡਰਮ ਵੈਸੇ ਪਏ ਪਏ ਰੱਖੇ, ਲੋੜ ਪੈਂਦੀ ਹੈ ਕੋਈ, ਖਾਲੀ ਰੱਖੇ ਆ, ਖਾਲੀ ਡਰਮ ਹੈ।
ਕਾਹਦੇ ਵਾਸਤੇ
ਸਰ, ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਸਿਵਲ ਫਾਇਰ ਬ੍ਰਿਗੇਡ ਬਠਿੰਡਾ ਜੀ।
ਜੀ? ਕੀ ਘਟਨਾ ਕੀ ਹੋਈ
ਇਹ ਸਰ ਸਾਨੂੰ ਇਤਲਾਹ ਮਿਲੀ ਹੈ ਜੀ, ਮੰਨ ਲਓ ਵੀ ਜਨਤਾ ਨਗਰ ਤੇ ਗਲੀ ਨੰਬਰ ਛੇ ਵਿੱਚ ਵੀ ਘਰ ਵਿੱਚ ਅੱਗ ਲੱਗੀ ਹੈ ਤੇ ਜਲਦੀ ਪਹੁੰਚੋ ਜੀ।
ਜੀ?
ਅਸੀਂ ਆਪਣੀ ਅ, ਛੋਟੇ ਫਾਇਰ ਟੈਂਡਰ ਦੇ ਨਾਲ ਆਪਣੇ ਸਟਾਫ ਦੇ ਸਮੇਤ ਮੈਂ ਇਸ ਪੁਆਇੰਟ ਤੇ ਪਹੁੰਚਿਆ ਤੇ ਆ ਕੇ ਦੇਖਿਆ ਤਾਂ ਅੱਗ ਲੱਗੀ ਪਈ ਸੀ। ਆਉਣ ਸਾਰ ਅਸੀਂ ਆਪਣਾ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ।
ਸਰ, ਕਿੰਨੀਆਂ ਗੱਡੀਆਂ ਫਾਇਰ ਟੈਂਡਰ ਦੀਆਂ ਆਈਆਂ
ਗੱਡੀਆਂ ਦੋ ਜੀ।
ਤੇ ਕਿਸ ਕਿਸ ਚੀਜ਼ ਨੇ ਨਾਲ ਅੱਗ ਲੱਗੀ ਹੈ ਇੱਥੇ?
ਇਹ ਅੱਗ ਲੱਗਣ ਦੇ ਕਾਰਨ ਸਰ ਇਸ ਟਾਈਮ ਤੋਂ ਨਹੀਂ ਪਤਾ ਲੱਗ ਸਕਿਆ ਜੀ, ਇਹ ਤਾਂ ਬਾਅਦ ਚ ਦੇਖਿਆ ਜਾਊਗਾ ਜੀ।
ਤੇ ਡਰਮ ਦੱਸ ਰਹੇ ਨੇ ਡੀਜ਼ਲ ਦੇ ਜਾਂ ਕੋਈ ਟਾਇਰਾਂ ਟੂਰਾਂ ਨੂੰ ਦੱਸ
ਡਰਮ ਸਰ ਪਿਆ ਹੈਗਾ, ਨਹੀਂ ਵੀ ਹੈ ਖਾਲੀ ਹੈ ਜੀ, ਡਰਮ ਦੇ ਅੰਦਰ ਡੀਜ਼ਲ ਹੈ ਨਹੀਂ।
ਨਹੀਂ, ਉਹ ਤਾਂ ਜਦੋਂ ਲੱਗੀ ਸੀ।
ਉਹ ਨਾਲ ਟਾਇਰ ਪਏ ਆ, ਟਾਇਰਾਂ ਨੂੰ ਅੱਗ ਜ਼ਰੂਰ ਲੱਗੀ ਸੀ।
ਉਹ ਦੱਸਿਆ ਯਾਰ, ਡੀਜ਼ਲ ਜਿਹੜੇ ਸੀਗੇ, ਇੱਕ ਪਰਿਵਾਰ ਦੇ ਦੱਸਣ ਮੁਤਾਬਕ ਕਿ ਡੀਜ਼ਲ ਦੇ ਡਰਮ ਸੀਗੇ ਉੱਥੇ ਭਰੇ ਹੋਏ, ਜਿਹਨਾਂ ਨੂੰ ਅੱਗ ਲਾਈ ਹੈ।
ਨਹੀਂ ਸਰ, ਸਾਨੂੰ ਤਾਂ ਮੌਕੇ ਤੇ ਜੀ ਡਰਮ ਤਾਂ ਸੇਫ ਉਵੇਂ ਖਾਲੀ ਡਰਮ ਉਵੇਂ ਪਿਆ ਜੀ।
ਅੱਗ ਲਾਈ ਹੈ।
ਡਰਮ ਨੂੰ ਤਾਂ ਡੀਜ਼ਲ ਨੂੰ ਅੱਗ ਨਹੀਂ ਸੀ, ਨਾਲ ਪਏ ਮਟੀਰੀਅਲ ਨੂੰ, ਟਾਇਰਾਂ ਨੂੰ ਅੱਗ ਸੀਗੀ।
ਅ, ਕੀ ਨਾਮ ਕੀ ਹੈ?
ਅਨਵਰ ਹੁਸੈਨ ਜੀ।
ਕੀ ਹੋਇਆ ਕੀ ਹੈ?
ਹੁਣ ਇੱਥੇ ਜਦੋਂ ਹਮ ਆਏ ਆ ਰਹੇ ਸੀਗੇ, ਹੁਣ ਘਰ ਘਰੋਂ ਜਾ ਰਹੇ ਸੀਗੇ, ਮਤਲਬ ਕੰਮ ਸੇ ਥੋੜਾ ਥੋੜਾ ਮਾੜਾ ਜਾ, ਤੋ ਇੱਥੇ ਦੇਖਿਆ ਆਗ ਲੱਗੀ ਪਈ ਹੈ। ਇੱਥੇ ਮਤਲਬ ਖਾਲੀ ਪਾਣੀ ਪੂਣੀ ਡਾਲ ਰਹੇ ਸੀਗੇ, ਤੋ ਅਸੀਂ ਆਏ ਫਟਾਫਟ, ਵਿੰਡੋ ਤੋੜੀ, ਹੁਣ ਡਾਂਗੇ ਨਾਲ ਉੱਥੇ ਡਾਂਗਾ ਵੀ ਪਿਆ ਹੈਗਾ, ਤੋ ਅਸੀਂ ਫਟਾਫਟ ਹੁਣ ਬਹੁਤ ਠੰਡੀ ਕਰਦੀ ਸੀਗੀ, ਬਹੁਤ ਆਗ ਲੱਗੀ ਪਈ ਸੀਗੀ ਇੱਥੇ ਜਦੋਂ ਅਸੀਂ ਆਏ ਸੀਗੇ।
ਮੈਂ ਬੰਦਾ ਨਾ ਜੇਲ੍ਹ ਚ ਰਖਾਉਂਗੀ,
ਕੀ ਪਿਆ ਕੀ ਹੈ ਅੰਦਰ?
ਅੰਦਰ ਤੋਂ ਡੀਜ਼ਲ ਡੂਜ਼ਲ ਹੀ ਪਿਆ ਸਾਰਾ ਕੁਝ।
ਮੈਂ ਬੰਦਾ ਕੱਢਣਗੇ।
ਕੀ ਇਲੀਗਲ ਡੀਜ਼ਲ ਡੀਜ਼ਲ ਪਿਆ ਸੀ?
ਇਹਨੂੰ ਸਿੱਧੀ ਪੱਚੀ ਵੀਹ ਸਾਲ ਦੀ ਸਜ਼ਾ ਹੋਣੀ ਚਾਹੀਦੀ ਆ।
ਇਹ ਤੋਂ ਹੁਣ ਜਦੋਂ ਆਏ ਸੀਗੇ, ਇੱਥੇ ਭੀੜ ਹੀ ਲੱਗੀ ਪਈ ਸੀਗੀ। ਹੁਣ ਪਾਣੀ, ਹਾਂਜੀ, ਨਾ ਨਾ, ਬੰਦਾ ਤਾਂ ਉੱਥੇ ਸੀਗਾ, ਸ- ਅਸੀਂ ਸਾਰੇ ਕੱਢੇ ਸੀਗੇ ਬਾਹਰ।
ਕੋਈ ਬੰਦਾ ਵੀ ਸੀ ਅੰਦਰ? ਬੰਦਾ ਵੀ ਸੀ ਅੰਦਰ ਕੋਈ ਕੱਢਿਆ?
ਮੈਂ
ਕਿਵੇਂ ਕੱਢਿਆ?
ਉਹ ਉਹ ਸੀਗਾ ਬੰਦਾ ਅੰਦਰ ਡੈਡੀ ਇਹ ਹੈ ਹੀ ਅੰਦਰ।
ਦੱਸਦੀ ਆ ਤੁਹਾਨੂੰ ਕਿਹਨੇ ਕੱਢਿਆ ਬਾਹਰ। ਵੀਰੇ ਮੰਗਲ ਨੂੰ ਬੁਲਾ, ਮੰਗਲ ਵੀਰੇ ਨੂੰ ਬੁਲਾ।